ਦਾ ਪੁੱਤ ਜਿਤਾਉਣਾ ਏ,
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ।
ਜਲੰਧਰ ਪੱਛਮੀ ਦੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਐਨੇ ਹਨੇਰੇ ਵੀ, ਐਨੀ ਰਾਤ ਗਏ ਵੀ ਤੁਸੀਂ ਆਪਣੀਆਂ ਦੁਕਾਨਾਂ ਤੇ ਮਕਾਨਾਂ ਦੇ ਬਾਹਰ ਖੜ ਕੇ ਸਾਡਾ ਮਾਨ ਸਨਮਾਨ ਕਰ ਰਹੇ ਹੋ। ਤਹਿ ਦਿਲੋਂ ਸ਼ੁਕਰੀਆ, ਸੱਚੇ ਦਿਲੋਂ ਸ਼ੁਕਰੀਆ ਤੁਹਾਡਾ। ਇਹੀ ਪਿਆਰ ਸਾਨੂੰ ਦਸ ਤਰੀਕ ਨੂੰ ਚਾਹੀਦਾ ਹੈ। ਦਸ ਤਰੀਕ ਨੂੰ ਤੁਹਾਡੇ ਆਪਣੇ ਮਹਿੰਦਰ ਭਗਤ ਜੀ, ਔਰ ਨਾਮ ਦੇ ਵੀ ਭਗਤ ਹੈ, ਹੈਗੇ ਵੀ ਭਗਤ, ਇਹਨਾਂ ਨੂੰ ਜਿਤਾਉਣਾ ਹੈ। ਝਾੜੂ ਦਾ ਚੋਣ ਨਿਸ਼ਾਨ ਹੈ, ਪੰਜਵੇਂ ਨੰਬਰ ਤੇ ਹੈ ਮਸ਼ੀਨ ਤੇ, ਪਰ ਆਉਣਾ ਪਹਿਲੇ ਨੰਬਰ ਤੇ ਹੈ। ਆਪਾਂ ਦੇਖੋ, ਇਹ ਸੀਟ ਦੇ ਜਿੱਤਣ ਨਾਲ ਕੋਈ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ, ਕੋਈ ਸਰਕਾਰ ਟੁੱਟਣੀ ਨਹੀਂ, ਕਿਸੇ ਦੀ ਸਰਕਾਰ ਬਣਨੀ ਨਹੀਂ, ਪਰ ਇਹ ਸੀਟ ਜਿੱਤਣ ਨਾਲ ਤੁਹਾਡਾ, ਦੁਕਾਨਦਾਰਾਂ ਦਾ, ਮਜ਼ਦੂਰਾਂ ਦਾ, ਗਰੀਬਾਂ ਦਾ ਸਰਕਾਰ 'ਚ ਹਿੱਸਾ ਪੈ ਜਾਊਗਾ। ਇੱਕ ਵਾਰੀ ਮਹਿੰਦਰ ਭਗਤ ਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਾ ਦਿਓ, ਅਗਲੀਆਂ ਪੌੜੀਆਂ ਚੜਾਉਣਾ ਮੇਰਾ ਕੰਮ ਹੈ, ਇਹ ਮੈਂ ਤੁਹਾਨੂੰ ਫਿਰ ਆਪਣੇ ਕੰਮ ਕਰਾਇਓ। ਸੀਵਰੇਜ ਇਹ ਤੋਂ ਪਹਿਲਾਂ ਵਾਲਾ ਦੇਖੋ, ਇੱਕ ਭਾਈ ਮੈਨੂੰ ਬੋਲ ਲੈਣ ਦਿਓ, ਬੋਲ ਲੈਣ। ਮੈਨੂੰ ਪਤਾ ਤੁਹਾਡੇ ਜਜ਼ਬਾਤ ਨੇ, ਖੁਸ਼ੀ ਚੋਂ ਤੁਸੀਂ ਵੀਰੋ, ਤੁਸੀਂ ਪਹਿਲਾਂ ਵੀ aam aadmiparty ਜਿਤਾਈ ਸੀ, ਪਰ ਬੰਦਾ ਬੇਈਮਾਨ ਨਿਕਲਿਆ ਆ, ਇੱਧਰ ਉੱਧਰ ਛਾਲਾਂ ਮਾਰਨ ਲੱਗ ਗਿਆ, ਮੈਨੂੰ ਇੱਥੋਂ ਪੈਸੇ ਬਣ ਜਾਣਗੇ ਮੈਨੂੰ। ਉਹ ਲੋਕ ਸੇਵਾ ਦਾ ਮੌਕਾ ਪਰਮਾਤਮਾ ਕਦੇ ਕਦੇ ਦਿੰਦਾ ਕਿਸੇ ਨੂੰ, ਉਹ ਤੋਂ ਸਾਂਭਿਆ ਨਹੀਂ ਗਿਆ। ਦੋ ਜਣੇ ਸੀ ਪਿਛਲੇ ਸਾਲ ਵੀ, ਮੈਂ ਬਹੁਤ ਮਿਹਨਤ ਕੀਤੀ, ਜਲੰਧਰ ਆਪਾਂ ਨੇ ਜਿਮਨੀ ਚੋਣ ਜਿੱਤੀ, ਉਹ ਬੰਦਾ ਵੀ ਤੇ ਇਹ ਬੰਦਾ ਵੀ, ਦੋਨੇ ਲਾਲਚੀ ਹੋ ਗਏ। ਹੁਣ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਪਰਮਾਤਮਾ ਕਹਿੰਦਾ ਚਲੋ ਐਂ ਕਰਦੇ ਹਾਂ, ਫਿਰ ਦੋਨਾਂ ਨੂੰ ਵਿਹਲੇ ਕਰਦੇ ਹਾਂ। ਇੱਕ ਵਿਹਲਾ ਹੋ ਗਿਆ, ਦੂਜਾ ਤੇਰਾਂ ਤਰੀਕ ਨੂੰ ਹੋ ਜਾਊਗਾ। ਸਹੀ ਗੱਲ ਹੈ ਨਾ? ਸਹਿਮਤ ਹੋ?
ਪੱਛਮੀ ਵਾਲਿਓ ਸਹਿਮਤ ਹੋ? ਮੈਂ ਤੁਹਾਡੇ ਨਾਲ ਹਾਂ, ਦਿਲੋਂ ਤੁਹਾਡੇ ਨਾਲ ਹਾਂ। ਵੀਰੋ, ਨਾ ਕਿਸੇ ਬੱਸ 'ਚ ਹਿੱਸਾ ਪਾਉਣਾ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ, ਨਾ ਕਿਸੇ ਰੇਤੇ 'ਚ ਹਿੱਸਾ ਪਾਉਣਾ। ਹਿੱਸਾ ਪਾਉਣਾ ਤਾਂ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਸੇ ਹਿੱਸੇ 'ਚ। ਆਓ ਰਲ ਕੇ ਆਪਾਂ ਸਰਕਾਰ ਦੇ ਹਿੱਸੇਦਾਰ ਬਣੀਏ। ਜਲੰਧਰ ਵੈਸਟ ਦੇ ਵਿੱਚ ਆਓ। ਮੈਂ ਘਰ ਲੈ ਲਿਆ, ਕਿਰਾਏ ਤੇ ਘਰ ਲੈ ਲਿਆ ਮੈਂ। ਉਹ ਇਹ ਨਹੀਂ ਹੈਗਾ ਕਿ ਦਸ ਜੁਲਾਈ ਤੱਕ ਲੈ ਲਿਆ ਨਾ, ਉਹ ਤਾਂ ਲੰਬਾ ਚੱਲੂ। ਹਫ਼ਤੇ ਚੋਂ ਦੋ ਤੋਂ ਤਿੰਨ ਦਿਨ ਪੰਜਾਬ ਸਰਕਾਰ ਜਲੰਧਰ ਬੈਠਿਆ ਕਰੂ, ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ, ਉੱਥੇ ਕੰਮ ਹੋਣਾ। ਉਹ ਦੁਆਬੇ ਦਾ ਤੇ ਮਾਝੇ ਦਾ ਦਫ਼ਤਰ ਬਣ ਜਾਊਗਾ। ਮੈਨੂੰ ਬੜੀ ਖੁਸ਼ੀ ਹੈ ਕਿ ਜਲੰਧਰ ਦਾ ਵਸਨੀਕ ਬਣ ਗਿਆ ਮੈਂ। ਪਹਿਲੀ ਵਾਰ ਜ਼ਿੰਦਗੀ 'ਚ ਜਦੋਂ ਆਇਆ ਸੀ ਤਾਂ ਜਲੰਧਰ ਦੂਰਦਰਸ਼ਨ ਤੇ ਕਿਸੇ ਪ੍ਰੋਗਰਾਮ 'ਚ ਹਿੱਸਾ ਲੈਣ ਆਇਆ ਸੀ, ਉਹ 'ਚ ਵੀ ਹਿੱਸਾ ਮਿਲਿਆ ਨਹੀਂ। ਤੇ ਪਹਿਲੀ ਰਾਤ ਜਲੰਧਰ 'ਚ ਮੈਂ ਗੁਰੂ ਨਾਨਕ ਮਿਸ਼ਨ ਹਸਪਤਾਲ ਦੇ ਨਾਲ ਗੁਰਦੁਆਰਾ ਸਾਹਿਬ ਵੀ ਹੈ, ਮੈਂ ਗੁਰਦੁਆਰਾ ਸਾਹਿਬ 'ਚ ਰਾਤ ਕੱਟੀ ਸੀ ਪਹਿਲੀ ਜਲੰਧਰ 'ਚ। ਸੋ ਗੁਰੂ ਨਾਨਕ ਮਿਸ਼ਨ ਹਸਪਤਾਲ ਗੁਰਦੁਆਰਾ ਵੀ ਹੈ, ਹਸਪਤਾਲ ਵੀ ਹੈ। ਸੋ ਵੀਰੋ, ਕੀ ਪਤਾ ਸੀ ਕੁਦਰਤ ਨੇ ਐਡਾ ਵੱਡਾ ਮੌਕਾ ਬਾਅਦ ਚ ਦੇਣਾ ਹੈ ਕਿ ਜਲੰਧਰ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦੇਣਾ। ਬਹੁਤ ਬਹੁਤ ਧੰਨਵਾਦ। ਮਾਵਾਂ, ਭੈਣਾਂ, ਉਹ ਕੁੜੀਆਂ ਜਿਹੜੀਆਂ ਪੱਕੀਆਂ ਕੀਤੀਆਂ ਨੇ, ਰੁਲਦੀਆਂ ਫਿਰਦੀਆਂ ਸੀ ਸਰਕਾਰਾਂ ਨੇ, ਉਮਰਾਂ ਲੰਘਾਤੀਆਂ ਇਹਨਾਂ ਦੀਆਂ, ਇਹਨਾਂ ਨੂੰ ਪੱਕੇ ਵੀ ਕੀਤਾ, ਤਿੰਨ ਤਿੰਨ ਗੁਣਾ ਤਨਖਾਹਾਂ ਵੀ ਵਧਾਈਆਂ। ਆ ਫਿਰਦੀਆਂ ਅੱਜ ਭੈਣੇ।
ਹਾਂਜੀ, ਹਮੇਸ਼ਾ ਆਪਾਂ ਨਾ ਹਮੇਸ਼ਾ ਸਰਕਾਰਾਂ ਨਾਲ ਬੜਾ ਵਿਰੋਧ ਕੀਤਾ, ਕੈਪਟਨ ਵਾਰੀ, ਬਾਦਲ ਵਾਰੀ, ਤਿਹੱਤਰ ਸਾਲ ਸਰਕਾਰਾਂ ਵੇਖੀਆਂ ਅਸੀਂ। ਮੈਂ ਨਹਿਰ 'ਚ ਵੀ ਛਾਲ ਮਾਰੀ ਪੰਜ ਜੁਲਾਈ ਦੋ ਹਜ਼ਾਰ ਪੰਦਰਾਂ ਨੂੰ, ਜੇਲ੍ਹਾਂ ਵੀ ਕੱਟੀਆਂ ਬਾਦਲ ਦੇ ਟਾਈਮ, ਕੈਪਟਨ ਦੇ ਟਾਈਮ ਸੈਕਟਰੀਏਟ ਚੜੇ। ਉਸੇ ਦੌਰਾਨ ਸਾਡੇ ਧਰਨੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਆਉਂਦੇ ਆ। ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀ, ਅਸੀਂ ਕੱਚੀਆਂ ਇੱਟਾਂ ਦੇਖੀਆਂ ਸੀ, ਕੱਚੇ ਘਰ ਦੇਖੇ ਸੀ, ਪਰ ਕੱਚੇ ਅਧਿਆਪਕ ਨਹੀਂ ਸੀ ਦੇਖੇ। ਅਸੀਂ ਬਹੁਤ ਰੋਏ, ਸਾਨੂੰ ਲੋਕਾਂ ਨੇ ਬੜਾ ਕਿਹਾ ਤੁਸੀਂ ਬਦਲਾਅ ਚਾਹੁੰਦੇ, ਬਦਲਾਅ ਚਾਹੁੰਦੇ, ਆਮ ਪਾਰਟੀ ਦੇ ਨੁਮਾਇੰਦੇ ਸੱਦ ਲਏ। ਅਸੀਂ ਬਦਲਾਅ ਚਾਹੁੰਦੇ ਕਿਉਂਕਿ ਦੋ ਸਰਕਾਰਾਂ ਦਾ ਝਾੜ ਵੇਖਿਆ ਸੀ ਅਸੀਂ। ਉਸ ਤੋਂ ਬਾਅਦ ਘਰ ਘਰ ਗਏ ਅਸੀਂ, ਕਿਹਾ ਦੋ ਸਰਕਾਰਾਂ ਨੇ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਨਹੀਂ ਦਿੱਤੀਆਂ, ਨਸ਼ਿਆਂ 'ਚ ਪੈ ਗਏ, ਕੁੜੀਆਂ ਵੀ ਨਸ਼ਿਆਂ 'ਚ ਪੈ ਗਈਆਂ। ਪਰ ਮਾਨ ਸਾਹਿਬ ਨੇ ਆਉਂਦੀਆਂ ਜ਼ਿਮਨੀ ਚੋਣਾਂ ਦੌਰਾਨ ਗਿਆਰਾਂ ਮੀਟਿੰਗਾਂ ਕੀਤੀਆਂ ਮੇਰੇ ਨਾਲ। ਉਹ ਗਿਆਰਾਂ ਮੀਟਿੰਗਾਂ ਉਹ ਗਿਆਰਾਂ ਉਹ ਗਿਆਰਾਂ ਮੀਟਿੰਗਾਂ ਦੇ ਨਤੀਜਾ ਸੀਐਮ ਸਾਹਿਬ ਨੇ ਸਾਡੀਆਂ ਤਨਖਾਹਾਂ ਤਿੰਨ ਗੁਣਾ ਵਧਾਈਆਂ ਤੇ ਕਹਿੰਦੇ ਬਾਕੀ ਸਾਰੇ ਪੱਟੇ ਤੁਹਾਨੂੰ ਬਹੁਤ ਜਲਦੀ ਦੇਵਾਂਗੇ। ਇਸ ਕਰਕੇ ਪਹਿਲੀ ਸਰਕਾਰ ਨੂੰ ਅਸੀਂ ਜਿੰਦਾਬਾਦ ਕਿਹਾ ਕਿ maan ਸਾਹਿਬ ਜਿੰਦਾਬਾਦ ਹੈ, ਜਿੰਦਾਬਾਦ ਰਹਿਣਗੇ।
Thank you ਭੈਣੇ, thank you ਭੈਣੇ। ਸੋ ਵੀਰੋ, ਨੌਕਰੀਆਂ ਮਿਲ ਗਈਆਂ, ਲੋਕਾਂ ਦੇ ਘਰਾਂ ਦੇ ਚੁੱਲ੍ਹੇ ਬਣਨ, ਇਹਨਾਂ ਨੂੰ ਪਤਾ ਹੀ ਨਹੀਂ ਸੀ। ਇਹ ਆਪਣੇ ਪੁੱਤ ਭਤੀਜੇ ਦੇ ਸਾਲੇ ਜੀਜਿਆਂ 'ਚ ਹੀ ਰਹੇ, ਲੋਕਾਂ ਨੂੰ ਵੀ ਖਾਲੀ ਨਹੀਂ ਕੀਤਾ ਕਦੇ। ਸੋ ਵੀਰੋ, ਤੁਸੀਂ ਨਾਲ ਹੋ ਤਾਂ ਮੈਨੂੰ ਹੌਸਲਾ ਆ। ਫਿਰ ਤਾਂ ਮੈਂ ਸਾਢੇ ਅੱਠ ਵਜੇ ਕਹਿੰਦੇ ਮੁੱਖ ਮੰਤਰੀ ਗਲੀਆਂ 'ਚ ਜਾ ਨਹੀਂ ਸਕਦਾ, ਕਿਉਂ ਨਹੀਂ ਜਾ ਸਕਦਾ? ਤੇ ਮੁੱਖ ਮੰਤਰੀ ਗਲੀਆਂ ਤੋਂ ਨਿਕਲਿਆ ਤਾਂ ਗਲੀਆਂ 'ਚ ਵਾਪਸ ਨਹੀਂ ਜਾ ਸਕਦਾ। ਸੋ ਇਸ ਕਰਕੇ ਤੁਸੀਂ ਇਸ ਵਾਰ ਸਾਥ ਦਿਓ, ਝਾੜੂ ਨੂੰ ਜਿਤਾਓ। ਉਹ ਬਾਕੀ ਤਾਂ ਯਾਰ ਉਹਦਾ ਤੀਜੇ ਚੌਥੇ ਨੰਬਰ ਵਾਸਤੇ ਲੜਾਈ ਲੜ ਰਹੇ ਆ, ਉਹਨਾਂ ਨੂੰ ਕੋਈ ਨਹੀਂ ਪਤਾ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭੈਣ ਬੀਬੀ ਸੁਰਜੀਤ kaur, ਇੱਕ ਇੱਕ ਕੁਰਬਾਨੀਆਂ ਵਾਲਾ ਪਰਿਵਾਰ ਜਥੇਦਾਰ ਪ੍ਰੀਤਮ ਸਿੰਘ ਜੀ ਦਾ, ਜਿਨ੍ਹਾਂ ਨੇ ਬਾਦਲ ਸਾਹਿਬ ਨਾਲ ਜੇਲ੍ਹਾਂ ਕੱਟੀਆਂ, ਉਹਨਾਂ ਨੂੰ ਟਿਕਟ ਦੇਤੀ, ਬਾਅਦ ਚ ਕਹਿੰਦੇ ਸਾਡੇ ਉਮੀਦਵਾਰ ਹੀ ਹੈ ਨਹੀਂ। ਉਹ ਵੀ ਅੱਜ ਆਪਣੇ ਚ ਆ ਗਏ। ਮੈਂ ਕਿਹਾ ਭੈਣੇ ਆ ਜਾਓ, ਇੱਜ਼ਤ ਮਾਣ ਮਿਲੂਗਾ। ਦੇ ਦਿਓ ਜੀ, ਦੇ ਦਿਓ, ਦੇ ਦਿਓ। ਫੋਨ ਨੰਬਰ, ਫੋਨ ਤੇ ਫੋਨ ਆ ਜਾਊਗਾ ਭੈਣੇ, ਤੁਹਾਡੇ ਫੋਨ ਨੰਬਰ ਤੇ ਫੋਨ ਆ ਜਾਊਗਾ, ਫਿਰ ਆਪਾਂ ਬਹਿ ਕੇ ਗੱਲ ਕਰ ਲਾਂਗੇ, ਠੀਕ ਹੈ ਜੀ? ਕੋਈ ਗੱਲ ਹੀ ਨਹੀਂ, ਖਜ਼ਾਨੇ ਦਾ ਮੂੰਹ ਤੁਹਾਡੇ ਤੋਂ ਨਹੀਂ ਖੁੱਲਿਆ ਹੋਇਆ। ਮੈਂ ਤਾਂ ਕਿਸੇ ਚੀਜ਼ ਹਿੱਸਾ ਪਾਉਣਾ ਨਹੀਂ, ਤੁਹਾਡੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। ਜਿੰਦਾਬਾਦ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਦੋਨੇ ਹੱਥ ਉੱਪਰ ਚੱਕ ਕੇ ਇੱਕ ਵਾਰੀ ਮੈਨੂੰ ਤਸੱਲੀ ਜੀ ਦਿਲਾ ਲਓ ਕਿ ਜਲੰਧਰ ਵਾਲਿਓ ਕਰਤਾ ਕੰਮ ਦਸ ਤਰੀਕ ਨੂੰ। ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ ਵੰਦੇ। ਇੱਕ ਬਹੁਤ ਹੀ ਦੁਖਦਾਈ ਖਬਰ ਮਿਲੀ ਹੈ ਮੈਨੂੰ। ਯੂਪੀ ਦੇ ਵਿੱਚ ਹਾਥਰਸ ਇੱਕ ਜਗ੍ਹਾ ਹੈ, ਉੱਥੇ ਇੱਕ ਸਤਸੰਗ ਦੇ ਦੌਰਾਨ ਭਗਦੜ ਮੱਚ ਗਈ, ਸੌ ਤੋਂ ਵੱਧ ਬੰਦੇ ਦੀ ਮੌਤ ਹੋ ਗਈ। ਆਪਾਂ ਅੱਧੇ ਮਿੰਟ ਵਾਸਤੇ ਉਹਨਾਂ ਦੇ ਆਤਮਿਕ ਸ਼ਾਂਤੀ ਵਾਸਤੇ ਮੌਨ ਰੱਖੀਏ। ਆਪਣਾ ਫਰਜ਼ ਬਣਦਾ ਹੈ ਕਿ ਆਪਾਂ ਮਾਨਵਤਾ ਦੇ ਹੱਕ 'ਚ ਜਿਹੜਾ ਉਹ ਇਹ ਰੱਖੀਏ। ਅੱਧੇ ਮਿੰਟ ਵਾਸਤੇ ਮੌਨ। ਵਾਹਿਗੁਰੂ ਵਾਹਿਗੁਰੂ, ਪ੍ਰਮਾਤਮਾ ਇਸ ਸਮਾਂ ਬਖਸ਼ੇ, ਰੂਹਾਂ ਵਿਛੜ ਗਈਆਂ ਜਿਹੜੀਆਂ ਉਹਨਾਂ ਨੂੰ ਸ਼ਾਂਤੀ ਬਖਸ਼ੇ। ਇੱਕ ਮਿੰਟ ਲਈ ਮੈਂ ਮਹਿੰਦਰ ਭਗਤ ਜੀ ਨੂੰ ਕਹੂੰਗਾ ਤੁਹਾਡਾ ਧੰਨਵਾਦ ਵੀ ਕਰਨਗੇ, ਸਵਾਗਤ ਵੀ ਕਰਨਗੇ।
Punjab ਦੀ ਜਨਤਾ ਦੇ ਹਰਮਨ ਪਿਆਰੇ ਮੁੱਖ ਮੰਤਰੀ punjab ਸਰਦਾਰ Bhagwant Singh Mann ਸਾਹਿਬ, ਅੱਜ ਤੁਹਾਡੇ ਆਏ ਹੋਏ ਸਾਰੇ ਸਾਥੀਆਂ ਦਾ ਤੁਹਾਡਾ ਇਤਨਾ ਵੱਡਾ ਇਕੱਠ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਆਪਣੇ ਮਹਿਬੂਬ ਨੇਤਾ ਸਰਦਾਰ Bhagwant Singh Mann ਸਾਹਿਬ ਨੂੰ ਕਿੰਨਾ ਪਿਆਰ ਕਰਦੇ ਹੋ। ਇਤਨਾ ਵੱਡਾ ਜਨ ਸਮੂਹ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ maan ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਐਕਸੈਪਟ ਕਰਦੇ ਹੋ ਔਰ maan ਸਾਹਿਬ ਨਾਲ ਪਿਆਰ ਕਰਦੇ ਹੋ। ਮੈਂ ਤੁਹਾਨੂੰ ਦਿਲਾਂ ਦੀਆਂ ਗਹਿਰਾਈਆਂ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਨਾਲ ਅਪੀਲ ਕਰਦਾ ਹਾਂ, ਦਸ ਤਰੀਕ ਨੂੰ ਤੁਸੀਂ ਇੱਕ ਇੱਕ ਵੋਟ ਝਾੜੂ ਦੇ ਨਿਸ਼ਾਨ ਦਾ ਬਟਨ ਦਬਾ ਕੇ ਪਾਉਣਾ ਹੈ ਔਰ aam aadmiparty ਦੇ ਉਮੀਦਵਾਰ ਨੂੰ ਇਤਿਹਾਸਕ ਜਿੱਤ ਦਿਵਾਉਣੀ ਹੈ। ਮੈਂ ਤੁਹਾਨੂੰ ਵਾਅਦਾ ਕਰਦਾ ਕਿ ਮੈਂ ਤੁਹਾਡੀ ਲਗਾਤਾਰ ਸੇਵਾ ਪਹਿਲੇ ਵੀ ਕਰਦਾ ਆਇਆ ਹਾਂ, ਅੱਗੋਂ ਵੀ ਕਰਦਾ ਰਹਾਂਗਾ। ਬਹੁਤ ਬਹੁਤ ਧੰਨਵਾਦ।
ਪੰਜਾਬ ਦਾ ਪੁੱਤ ਜਿਤਾਉਣਾ ਏ,
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਹੋਣ ਕਹਿ ਕੇ ਫਰਜ਼ ਨਿਭਾਉਣਾ ਏ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਉੱਠ ਜਵਾਨਾ ਕਰ ਜਿਗਰਾ, ਚੱਲ ਨਜ਼ਰ punjab ਦੀ ਲਾ ਰਹੀ ਏ। ਜਵਾਨਾ ਕਰ ਜਿਗਰਾ, ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ। ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਤਾਉਣਾ ਏ, ਜਿਤਾਉਣਾ ਏ, punjab ਦਾ ਪੁੱਤ ਜਿਤਾਉਣਾ ਏ।
ਜਿਹਦੇ ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਉਹਦੇ ਲਈ ਗੈਰ ਨਹੀਂ।
ਦਿਲ ਵਿੱਚ ਕੋਈ ਵੈਰ ਨਹੀਂ, ਕੋਈ ਧਰਮ ਇਹਦੇ ਲਈ ਗੈਰ ਨਹੀਂ।
ਹੋ।